ਅੱਜ ਗੱਲ ਕਰਾਂਗੇ ਹਲਦੀ ਰੋਗ, ਡੋਡੀ ਰੋਗ, ਜਿਹਨੂੰ ਆਪਾਂ ਕਹਿ ਦਿੰਦੇ ਪਟਾਕਾ, ਉਹਦੇ ਬਾਰੇ। ਖਾਸ ਕਰਕੇ ਕੁਝ ਕਿਸਮਾਂ ਨੂੰ ਵਧੇਰੇ ਆਉਂਦਾ, ਜਿਵੇਂ ਮੂਸਾ PR 122, ਇਸ ਵਾਰ ਕਿਹਾ ਜਾਂਦਾ 26 ਨੂੰ ਵੀ ਵਧੇਰੇ ਆਉਂਦਾ। ਇਸ ਵਾਰ ਕਿਹਾ ਜਾਂਦਾ ਕਿ PR 132 ਨੂੰ ਵੀ ਆ ਰਿਹਾ ਹੈ ਇਹ ਰੋਗ। ਤੇ ਇਹਦੇ ਬਾਰੇ ਆਪਾਂ ਅੱਜ ਕੁਝ ਗੱਲਾਂ ਕਰਾਂਗੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੇ, ਐਂਡ ਤੱਕ ਜ਼ਰੂਰ ਵੀਡੀਓ ਇਹ ਵੇਖਿਆ ਜੇ, ਤੁਹਾਡੇ ਕੰਮ ਆਏਗੀ ਵੀਡੀਓ ਇਹ। ਨੰਬਰ 1, ਇੱਕ ਤਾਂ ਪਹਿਲੀ ਗੱਲ ਇਹ ਕਿ ਜਦੋਂ ਝੋਨਾ ਨਿਸਰਦਾ ਹੁੰਦਾ ਵਾ, ਬੂਰ ਪੈਂਦਾ, ਉਦੋਂ ਅਕਸਰ ਹੀ ਇਹ ਗੱਲ ਕਹੀ ਜਾਂਦੀ ਕਿ ਝੋਨੇ ਦੇ ਥੱਲੇ ਪਾਣੀ ਜਿਹੜਾ ਉਹ ਖਿਲਾਰ ਕੇ ਰੱਖੋ। ਪਰ ਉਸ ਤੋਂ ਉਲਟ ਆਪਾਂ ਤੁਹਾਨੂੰ ਅੱਜ ਇੱਕ ਚੀਜ਼ ਵਿਖਾਵਾਂਗੇ। ਆਹ ਜਿਹੜਾ ਆਪਣਾ ਝੋਨਾ ਨਾ, ਇਹਨੂੰ ਪਾਣੀ ਬਹੁਤ ਘੱਟ ਲੱਗਾ ਹੈ। ਥੱਲੇ ਤੁਸੀਂ ਦੇਖ ਸਕਦੇ ਜੇ ਤਰੇੜਾਂ ਪਾਟੀਆਂ ਹੋਈਆਂ ਨੇ ਤੇ ਇੱਧਰ ਤੁਹਾਨੂੰ ਵਿਖਾ ਦੇਣਾ, ਚੂਹਿਆਂ ਨੇ ਘੇਰਾਂ ਕੱਢੀਆਂ ਹੋਈਆਂ ਨੇ। ਜਾਂ ਇਹ ਖੱਤਾ ਆਪਣਾ ਜਿਹੜਾ ਅਖੀਰ ਤੇ ਜਿਹੜਾ ਹੈਗਾ ਤੇ ਇਹਨੂੰ ਪਾਣੀ ਬਹੁਤ ਜਿਹੜਾ ਘੱਟ ਲੱਗਾ ਹੈ ਤੇ ਇਹਨੂੰ ਕਿਤੇ ਵੀ ਹਲਦੀ ਰੋਗ ਦਾ ਨਾਮ ਨਿਸ਼ਾਨ ਨਹੀਂ ਹੈਗਾ ਤੁਹਾਡੇ ਸਾਹਮਣੇ, ਨਾ ਕੋਈ ਇਹਨੂੰ ਉੱਲੀ ਰੋਗ ਹੈਗਾ। ਤੇ ਜਦੋਂ ਇਹਨੂੰ ਬੂਰ ਪੈਂਦਾ ਸੀ, ਉਦੋਂ ਵੀ ਇਹ ਝੋਨਾ ਥੱਲੇ ਸੁੱਕਾ ਰਿਹਾ ਵਾ, ਕੋਈ ਇਹਨੂੰ ਕੋਈ ਫੋਕ ਵਾਲੀ ਗੱਲ ਉਹ ਵਗੈਰਾ ਨਹੀਂ ਬਣੀ। ਹਾਂ, ਕੁਝ ਜ਼ਮੀਨਾਂ ਜਿਵੇਂ ਰੇਤਲੀਆਂ ਵਗੈਰੀਆਂ ਹੋ ਸਕਦੀਆਂ, ਉੱਥੇ ਜ਼ਰੂਰ ਪਾਣੀ ਖਿਲਾਰ ਕੇ ਰੱਖਣਾ ਚਾਹੀਦਾ, ਪਰ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ, ਜਿਵੇਂ ਆਪਾਂ ਕਹਿ ਦਈਏ ਪੂਰੀਆਂ ਕਰੜ ਜ਼ਮੀਨਾਂ ਜਿਹਨਾਂ ਨੂੰ ਕਹਿ ਦਿੰਦੇ, ਇਹ ਸਲਾਬ ਨਹੀਂ ਗਵਾਉਂਦੀਆਂ। ਹੁਣ ਇਸੇ ਉਲਟ ਆਪਾਂ ਗੱਲ ਕਰਦੇ ਹਾਂ ਐਸ ਪੈਲੀ ਦੀ। ਇੱਥੇ ਸਾਡਾ ਜਿਹੜਾ ਇਹ ਪੈਲੀ ਨੀਵੀਂ ਆ, ਇੱਥੇ ਸਾਡੇ ਜਦੋਂ ਝੋਨਾ ਨਿਸਰਦਾ ਪਿਆ ਸੀ, ਐਸ ਬੰਨਿਓ ਸੇਮ ਨਾਲੇ ਦਾ ਪਾਣੀ ਦੋ ਦੋ ਤਿੰਨ ਤਿੰਨ ਗਿੱਠਾਂ ਇੱਥੇ ਖੜ੍ਹ ਗਿਆ ਸੀ। ਤੇ ਇਹਨੂੰ ਵੇਖ ਲਓ ਤੁਸੀਂ, ਪਟਾਕਾ ਰੋਗ ਕਿਵੇਂ ਪਿਆ ਹੋਇਆ। ਇਸ ਕਰਕੇ ਜਿੱਥੋਂ ਤੱਕ ਸਾਡਾ ਦਿਮਾਗ ਕੰਮ ਕਰਦਾ, ਅਸੀਂ ਸੋਚਦੇ ਹਾਂ ਕਿ ਜਿਹੜਾ ਇਹ ਰੋਗ ਆ, ਇਹ ਵਧੇਰੇ ਪਾਣੀ ਥੱਲੇ ਖਿਲਾਰਨ ਕਰਕੇ ਆਉਂਦਾ ਹੈ, ਨਾ ਕਿ ਕੋਈ ਵਾਇਰਸ ਆ, ਨਾ ਕੋਈ ਕੁਛ ਆ। ਹਾਂ, ਮਾੜਾ ਮੋਟ ਤਾਂ ਇਹਨਾਂ ਕਿਸਮਾਂ ਨੂੰ ਸਾਈਡਾਂ ਤੇ ਆਉਣਾ ਹੀ ਆਉਣਾ ਹੈ। ਤੇ ਜੇਕਰ ਵਧੇਰੇ ਆਉਂਦਾ, ਫਿਰ ਪਾਣੀ ਜ਼ਿਆਦਾ ਆਪਾਂ ਜ਼ਮੀਨ ਥੱਲੇ ਡੱਕ ਕੇ ਰੱਖਦੇ, ਤਾਂ ਕਰਕੇ ਇਹ ਰੋਗ ਵਧੇਰੇ ਆਉਂਦਾ। ਦੂਜੀ ਗੱਲ ਜਿਹੜੀ ਸਪਰੇਅ ਦੀ, ਕਿਹਾ ਜਾਂਦਾ ਕਿ ਜਦੋਂ ਪਟਾਕਾ ਆ ਜੇ, ਉਸ ਤੋਂ ਬਾਅਦ ਜਿਹੜੀ ਆਪਾਂ ਸਪਰੇਅ ਕਰਦੇ ਹਾਂ, ਉਹ ਕੁਛ ਨਹੀਂ ਕਰਦੀ, ਉਹ ਨੁਕਸਾਨ ਜ਼ਿਆਦਾ ਕਰਦੀ ਏ। ਪਰ ਜਿੱਥੋਂ ਤੀਕ ਅਸੀਂ ਜਾਣਦੇ ਹਾਂ, ਪਿਛਲੇ ਕੁਝ ਸਾਲਾਂ ਤੋਂ ਅਸੀਂ ਤਜਰਬੇ ਵੀ ਇਸ 'ਤੇ ਕਰਦੇ ਰਹੇ, ਕਿਉਂਕਿ ਸਾਡੇ ਜਿਹੜਾ PR 122, ਇਹ ਝੋਨਾ ਸਭ ਤੋਂ ਵਧੇਰੇ ਸਾਡੇ ਇਲਾਕੇ ਵਿੱਚ, ਮਹੂ ਏਰੀਏ ਦੇ ਵਿੱਚ ਲੱਗਦਾ ਹੈ। ਤੇ ਜਿਹੜੀ ਸਪਰੇਅ ਆਪਾਂ ਫੰਗੀਸਾਈਡ ਕੋਈ ਵੀ ਕਰਦੇ ਹਾਂ, ਚਾਹੇ ਉਹ ਆਪਾਂ ਨਿਸਰੇ ਤੇ ਕਰਦੇ ਹਾਂ, ਚਾਹੇ ਨਿਸੇਰੇ ਤੋਂ ਬਾਅਦ ਕਰਦੇ ਹਾਂ, ਤੇ ਚਾਹੇ ਜਿਵੇਂ ਆ ਝੋਨੇ ਨੇ ਦਾਣਾ ਝੱਲਿਆ ਇਸ ਤਰ੍ਹਾਂ ਕਰਦੇ ਹਾਂ, ਉਹਨੇ ਆਪਦਾ ਰਿਜ਼ਲਟ ਵੀਰੋ ਦੇਣਾ ਹੀ ਦੇਣਾ ਹੈ, ਚਾਹੇ ਥੋੜ੍ਹਾ ਦੇਵੇ ਤੇ ਚਾਹੇ ਬਹੁਤਾ ਦੇਵੇ। ਹਾਂ, ਜ਼ਰੂਰ ਇਹ ਗੱਲ ਤਾਂ ਨਾਲ ਸਹਿਮਤ ਹਾਂ ਵੀ ਪਟਾਕਾ ਰੋਗ ਬਹੁਤ ਘੱਟ ਸਪਰੇਆਂ ਨਾਲ ਰੁਕਦਾ ਹੈ, ਪਰ ਕਿਤੇ ਨਾ ਕਿਤੇ 100 ਦੇ ਵਿੱਚੋਂ 20-25% ਉਸ ਚੀਜ਼ ਨੂੰ ਬ੍ਰੇਕ ਲੱਗਦੀ ਹੈ। ਇਹ ਨਹੀਂ ਕਿ ਸਪਰੇਅ ਆਪਾਂ ਕਰਦੇ ਤਾਂ ਉਹਦਾ ਰਿਜ਼ਲਟ ਨਹੀਂ ਮਿਲਦਾ, ਰਿਜ਼ਲਟ ਜ਼ਰੂਰ ਮਿਲਦਾ ਹੈ। ਤੇ ਬਾਕੀ ਸਭ ਤੋਂ ਜਿਹੜੀ ਮੇਨ ਗੱਲ ਆ, ਉਹ ਇਹੀ ਆ ਵੀ ਪਾਣੀ ਘੱਟ ਤੋਂ ਘੱਟ ਇਹਨੂੰ ਲਾਇਆ ਜਾਵੇ, ਜਿੰਨਾ ਵੀ ਆਪਾਂ ਘੱਟ ਸਕਦੇ ਹਾਂ, ਵੀ ਇੱਕ ਵਾਰ ਭਰ ਕੇ ਬਾਅਦ 'ਚ 5-7 ਦਿਨ ਬਾਅਦ ਝੋਨੇ ਨੂੰ ਫਿਰ ਪਾਣੀ ਲਾਇਆ ਜਾਵੇ। ਉਹ ਗੱਲ ਤੁਸੀਂ ਆਪਦੀਆਂ ਜ਼ਮੀਨਾਂ ਦੇ ਮੁਤਾਬਕ ਸੋਚ ਸਕਦੇ ਜੇ ਪਾਣੀ ਕਿਵੇਂ ਲਾਉਣਾ। ਇਹੀ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।